ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ ਬੁਟੀਕ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਸਾਰਿਆਂ ਲਈ ਬਹੁਤ ਹੀ ਸੋਹਣੇ ਜੈਕਟ ਐਂਡ ਬਲਾਊਜ਼ ਦੇ ਡਿਜ਼ਾਈਨ ਲੈ ਕੇ ਆਏ ਹਾਂਗੇ। ਤੁਸੀਂ ਵੀ ਜੇ ਆਰਡਰ ਪਲੇਸ ਕਰਨਾ ਹੋਵੇ, ਤੁਸੀਂ ਕਰ ਸਕਦੇ ਹੋ ਜੀ। ਲਾਸਟ ਤੇ ਆਪਣਾ WhatsApp number ਦਿੱਤਾ ਹੋਇਆ ਜਾਂ ਫਿਰ Instagram ਦੇ ਉੱਪਰ ਜਾ ਕੇ ਤੁਸੀਂ ਡਾਇਰੈਕਟ ਆਰਡਰ ਪਲੇਸ ਕਰ ਸਕਦੇ ਹੋ। Instagram ਦੇ ਉੱਪਰ ਵੀ ਆਪਣਾ ਪੇਜ ਹੈ, Kiran boutique 254 ਨੇਮ ਦੇ ਉੱਪਰ ਹੀ ਹੈ ਜੀ। ਸੋ ਆਪਣੇ ਕੋਲ ਕਾਫੀ ਡਿਜ਼ਾਈਨਸ ਐਂਡ ਕਲਰਸ ਦੇ ਵਿੱਚ ਕੋਟੀਆਂ ਐਂਡ ਸਵੈਟਰਸ ਨੇ ਜਿਹੜੇ ਦੋਨੋਂ ਚੀਜ਼ਾਂ ਹੀ ਐਂਡ ਜੈਕਟਾਂ ਵੀ ਅਵੇਲੇਬਲ ਨੇ। ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਜੀ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਕਲਰ ਜਾਂ ਡਿਜ਼ਾਈਨ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਹਾਂਜੀ, ਜਿੱਦਾਂ ਕਿ ਫਸਟ ਆਪਣਾ ਇਹ ਵਾਲਾ ਰਹੇਗਾ ਜੀ। ਇਹ ਬਲਾਊਜ਼ ਹੈ ਜੀ, ਬਹੁਤ ਹੀ ਸੋਹਣਾ ਜਿਹਾ ਬਲਾਊਜ਼ ਹੈ ਜੀ। ਤੁਸੀਂ ਦੇਖ ਸਕਦੇ ਹੋ, ਪੈਰਟ ਗ੍ਰੀਨ ਕਲਰ ਦੇ ਹੈਗਾ। ਬਹੁਤ ਹੀ ਸੋਹਣਾ ਬਲਾਊਜ਼ ਰੈਡੀ ਕੀਤਾ ਗਿਆ ਹੈ। ਇਸ ਦੇ ਉੱਪਰ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਜਿਹਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਡਿਜ਼ਾਈਨ ਰਹੇਗਾ ਇਸ ਦੇ ਨੈਕ ਦੇ ਉੱਪਰ। ਤੁਸੀਂ ਇਸ ਨੂੰ ਵੀ ਕਿਸੇ ਵੀ ਕਲਰ ਜਾਂ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਸੈਕਿੰਡ ਆਪਣੀ ਆਹ ਵਾਲੀ ਰਹੇਗੀ ਜੈਕਟ। ਹਾਂਜੀ, ਇਹ ਹੈਗੀ ਆ ਆਫ ਵਾਈਟ ਕਲਰ ਦੇ ਵਿੱਚ ਕਰੀਮ ਕਲਰ ਦੀ ਜੈਕਟ ਹੈ ਜੀ। ਬਹੁਤ ਹੀ ਸੋਹਣੀ ਹੈ। ਇਸ ਦੇ ਉੱਪਰ ਬਟਨ ਵੀ ਲਗਾਏ ਗਏ ਨੇ। ਤੁਸੀਂ ਇਸ ਨੂੰ ਵੀ ਕਿਸੇ ਵੀ ਕਲਰ ਜਾਂ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਹੋ ਜੀ। ਇਹ ਰਹੇਗੀ ਜੀ ਬੈਕ ਸਾਈਡ ਇਸ ਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਾਰਡਰ ਇਸ ਤੇ ਬਣਾਇਆ ਗਿਆ ਹੈ ਜੀ। ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਵਾਲਾ ਡਿਜ਼ਾਈਨ ਰਹੇਗਾ ਜੀ ਇਸ ਦੇ ਸੈਂਟਰ ਦੇ ਵਿੱਚ। ਸੇਮ ਡਿਜ਼ਾਈਨਿੰਗ ਦੀ ਆਪਣੇ ਕੋਲ ਇੱਕ ਹੋਰ ਜੈਕਟ ਹੈ ਜੀ। ਇਸ ਦਾ ਕਲਰ ਡਿਫਰੈਂਟ ਰਹੇਗਾ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਇਹ ਦੋਨਾਂ ਜੈਕਟਾਂ ਦੀ ਡਿਜ਼ਾਈਨਿੰਗ ਜਿਹੜੀ ਹੈਗੀ ਉਹ ਸੇਮ ਰਹੇਗੀ, ਬਸ ਕਲਰ ਦਾ ਹੀ ਡਿਫਰੈਂਸ ਆ। ਤੁਸੀਂ ਵੀ ਕਿਸੇ ਕਲਰ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ ਇਸ ਨੂੰ ਜੀ। ਉਸ ਤੋਂ ਬਾਅਦ ਇਹ ਹੈ ਜੀ, ਕਿਸੇ ਵੀ ਸਾਈਜ਼ ਦੇ ਵਿੱਚ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਜੀ। ਹਾਂਜੀ, ਇਹ ਵਾਲੀ ਜੈਕਟ ਰਹੇਗੀ ਜੋ ਸਕਾਈ ਬਲੂ ਕਲਰ ਦੇ ਵਿੱਚ ਹੈ। ਇਸ ਦੇ ਉੱਪਰ ਪਾਕਟਸ ਵੀ ਨੇ ਜੀ। ਸਕਦੇ ਇਹ ਦਾ ਫਰੰਟ ਪੀਸ ਹੈ ਐਂਡ ਇਹ ਵਾਲਾ ਇਸ ਦਾ ਬੈਕ ਹੈ, ਬੈਕ ਸਾਈਡ। ਇਸ ਦੀ ਵੀ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਇਸ ਨੂੰ ਵੀ ਤੁਸੀਂ ਕਿਸੇ ਵੀ ਕਲਰ ਜਾਂ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਆਪਣੀ ਇਹ ਵਾਲੀ ਜੈਕਟ ਰਹੇਗੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਗ੍ਰੇ ਕਲਰ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਵੀ ਪਾਕਟਸ ਲਗਾਈਆਂ ਗਈਆਂ ਨੇ। ਇਹ ਵਾਲਾ ਰਹੇਗਾ ਇਸ ਦਾ ਫਰੰਟ ਪੀਸ ਐਂਡ ਇਹ ਵਾਲਾ ਰਹੇਗਾ ਇਸ ਦੀ ਬੈਕ ਸਾਈਡ। ਨੈਕਸਟ ਰਹੇਗੀ ਜੀ ਵਾਈਟ ਕਲਰ ਦੀ ਜੈਕਟ, ਜੋ ਕਿ ਹਰ ਇੱਕ ਸੂਟ ਦੇ ਨਾਲ ਹੀ ਵਧੀਆ ਲੱਗਦੀ ਆ। ਇਸ ਦੀ ਡਿਜ਼ਾਈਨਿੰਗ ਵੀ ਆਲਮੋਸਟ ਜਿਹੜੀ ਆਫ ਵਾਈਟ ਕਲਰ the jacket ਸੀਗੀ ਉਸ ਦੇ ਨਾਲ ਦੀ ਹੈ, ਬਸ ਥੋੜ੍ਹਾ ਬਹੁਤਾ ਡਿਫਰੈਂਸ ਹੈ ਜੀ ਇਸ ਦੇ ਵਿੱਚ। ਇਸ ਦਾ ਸਾਈਜ਼ ਥੋੜ੍ਹਾ ਜਿਹਾ ਉਸ ਤੋਂ ਵੱਡਾ ਹੈ ਜੀ। ਇਸ ਦੀ ਬੈਕ ਸਾਈਡ।
ਨੈਕਸਟ ਰਹੇਗੀ ਜੀ ਆਪਣੀ ਆਹ ਵਾਲੀ, ਕੰਚਈ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਜਿਹਾ। ਇਹ ਵੀ ਬਹੁਤ ਹੀ ਪਿਆਰੀ ਜਿਹੀ ਜੈਕਟ ਰੈਡੀ ਕੀਤੀ ਗਈ ਹੈ ਜੀ। ਇਸ ਦੇ ਉੱਪਰ ਵੀ ਬਟਨ ਬਹੁਤ ਸੋਹਣੇ ਲਗਾਏ ਗਏ ਨੇ। ਇਹ ਇਸ ਦੀ ਬੈਕ ਸਾਈਡ ਰਹੇਗੀ। ਸੋ ਜੇ ਤੁਸੀਂ ਆਰਡਰ ਪਲੇਸ ਕਰਨਾ ਹੋਵੇ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਕੋਈ ਵੀ ਡਿਜ਼ਾਈਨ ਬਣਵਾਉਣਾ ਹੈ, ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਐਂਡ ਲਾਸਟ ਰਹੇਗੀ ਜੀ ਇਹ ਵਾਲੀ। ਇਹ ਵਾਲੀ ਜੈਕਟ ਹੈ ਜਿਹੜੀ ਉਹ ਥੋੜ੍ਹੀ ਵੱਡੇ ਸਾਈਜ਼ ਦੀ ਹੈ। ਇਹ ਵੀ ਬਹੁਤ ਹੀ ਪਿਆਰੀ ਜਿਹੀ ਜੈਕਟ ਹੈ। ਇਸ ਦੇ ਵੀ ਦੋਨੋਂ ਸਾਈਡ ਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ ਪਾਕਟਸ ਲਗਾਈਆਂ ਗਈਆਂ ਨੇ। ਐਂਡ ਇਸ ਦੀ ਡਿਜ਼ਾਈਨਿੰਗ ਵੀ ਬਹੁਤ ਹੀ ਡਿਫਰੈਂਟ ਜਿਹੀ ਹੈਗੀ, ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਹੈਗੀ। ਸੋ ਇੱਦਾਂ ਦੇ ਹੋਰ ਸੋਹਣੇ ਸੋਹਣੇ ਜੈਕਟਾਂ ਦੀ, ਬਲਾਊਜ਼ਿਸ ਦੀ ਜਾਂ ਫਿਰ ਸਰਦੀਆਂ ਦੇ ਮੌਸਮ ਵਿੱਚ ਵੀਅਰ ਕਰਨ ਵਾਲੇ ਛੋਟੇ ਬੱਚਿਆਂ ਦੇ ਫਰੋਕਸ ਦੀ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।